ਬ- ਜਾਨ ਬਚਾਈ, ਰੌਲਾ ਪਾਇਆ, ਮੇਰੇ ਪਿੰਡ ਦੇ ਬੰਦੇ ਇਕੱਠੇ ਹੋਏ, ਉਹ ਸਰਪੰਚ ਆਇਆ, ਉਹਨਾਂ ਨੇ ਕਹਿ ਕੇ ਲਲਕਾਰੇ ਮਾਰੇ, ਫਿਰ ਦੇਖ ਕੇ ਡਰ ਕੇ ਭੱਜੇ ਵੀ ਬੰਦੇ ਜ਼ਿਆਦੇ ਆ।
ਤੁਸੀਂ ਆਏ ਕਿੱਥੋਂ?
ਮੈਂ ਟੋਰਾਂਟੋ ਤੋਂ ਆਇਆ, ਕੈਨੇਡਾ ਤੋਂ।
ਹੂੰ।
ਮੈਂ ਅੱਠ ਸਾਲ ਬਾਅਦ ਆਪਣੇ ਘਰੇ ਆਇਆ ਆਪਣੀ ਫੈਮਿਲੀ ਨੂੰ ਮਿਲਣ, ਤੇ ਅੱਠ ਸਾਲਾਂ ਬਾਅਦ ਮੈਂ ਆਇਆ ਆਪਣੀ ਫੈਮਿਲੀ।
ਹੂੰ।
ਭੈਣਾਂ ਤਾਂ ਭਰਾਵਾਂ ਦੀਆਂ ਲੋੜਾਂ ਹੀ ਮੰਗੀ ਜਾਂਦੀਆਂ, ਸੁੱਖਾਂ ਹੀ ਮੰਗੀ ਜਾਂਦੀਆਂ। ਆਹ ਵੇਖਾ ਸ਼ਹਿਰ ਦੇ ਵਿੱਚ ਇੱਥੇ ਟਾਂਕੇ ਲੱਗੇ ਵਾ ਵਾ ਉਧਰੋਂ ਆ ਬਾਂਹ ਫੈਕਚਰ ਹੋਈ ਆ, ਆ ਬਾਂਹ ਤੇ ਆ ਤੇ ਆ ਸਿਰ ਦੇ ਵਿੱਚ ਵੀ ਵਾਹਵਾ ਟਾਂਕੇ ਲੱਗੇ ਹੋਏ, ਵੀਹ ਪੱਚੀ ਟਾਂਕੇ ਲੱਗੇ ਆ, ਬਾਂਹ ਸਾਰੀ ਫੈਕਚਰ ਹੋਈ ਆ।
ਫਿਰ ਇੱਥੋਂ ਦਾਖਲ ਹੋਏ ਆ, ਅੰਦਰ ਵੜੇ ਆ, ਧੱਕੇ ਮਾਰ ਕੇ ਅਰਲਾਂ ਭੰਨ ਕੇ ਸਾਡੀਆਂ, ਡੋਰ ਵੀ ਸਾਡਾ ਇਹ ਵੀ ਭੰਨਿਆ ਹੋਇਆ ਸਾਰਾ। ਕਿ ਮੈਂ ਅੰਦਰ ਵੜ ਗਿਆ, ਅੰਦਰੋਂ ਮੈਂ ਬਾਹਰ ਹੋਲਡ ਕੀਤਾ, ਧੱਕ ਕੇ ਰੱਖਿਆ ਤੇ ਇਹਨਾਂ ਨੇ ਕਿਰਪਾਨਾਂ ਨਾਲ ਬਾਹਰ ਹੀ ਵੱਢਿਆ ਤੇ ਉਧਰਲਾ ਵੀ ਬਾਹਰ ਵੱਢਿਆ, ਦੋਵੇਂ ਵੱਢ ਕੇ ਫਿਰ ਮੈਨੂੰ ਇੱਥੇ ਇਹਨਾਂ ਨੇ ਮਾਰੇ, ਤਿੱਖੀਆਂ ਚੀਜ਼ਾਂ ਸੀ ਇਹਨਾਂ ਕੋਲੇ ਬਹੁਤ।
ਕੁਛ ਕਿੰਨੇ ਕੁ ਬੰਦੇ ਜਿਹੜੇ ਬਾਹਰ ਖੜੇ ਸੀ ਤੁਹਾਡੇ?
ਬਾਹਰ ਇਹ ਪੰਦਰਾਂ ਸੋਲਾਂ ਬੰਦੇ ਸੀਗੇ, ਚਾਰ ਪੰਜ ਬਾਹਰ ਬੰਦੇ ਬਾਹਰ ਸੀਗੇ, ਚਾਰ ਪੰਜ ਅੰਦਰ ਬੰਦੇ ਸੀਗੇ।
ਕੁਛ ਬਾਹਰ ਖੜੇ, ਕੁਛ ਘਰ
ਕੁਝ ਬੈਕ ਡੋਰ ਆ ਸਾਡੇ ਮਗਰਲਾ ਡੋਰ ਆ, ਉੱਥੇ ਖੜੇ ਸੀਗੇ ਗੱਡੀਆਂ ਲਾ ਕੇ, ਉੱਧਰ ਖੜੇ ਸੀ ਵੀ ਲੰਘੇ ਇਹਨਾਂ ਨੇ ਸਾਰੇ ਬੰਦ ਕੀਤੇ।
ਉਧਰ ਵੀ ਗਏ। ਇਹ ਕਿੰਨੀਆਂ ਕੁ ਗੱਡੀਆਂ ਦਾ ਸਵਾਰ ਹੋ ਕੇ ਆਏ?
ਇਹਨਾਂ ਕੋਲੇ ਦੋ ਸਕਾਰਪੀਓ ਸੀਗੀਆਂ, ਦੋ ਸਵਿਫਟ ਸੀਗੀਆਂ, ਚਾਰ ਗੱਡੀਆਂ ਤੇ ਆਏ ਸੀਗੇ।
ਚਾਰ ਗੱਡੀਆਂ।
ਹਾਂਜੀ, ਵੱਡੇ ਕਿਰਪਾਨਾਂ ਦਾ ਸੀ ਉਹਨਾਂ ਕੋਲੇ। ਪਹਿਲਾਂ ਇਹ ਗੇਟ ਵੱਢਿਆ ਸਾਡਾ, ਇੱਥੋਂ ਵੱਢ ਕੇ ਫਿਰ ਅੰਦਰਲਾ ਦੂਜਾ ਗੇਟ ਸਾਡਾ ਮੇਨ ਗੇਟ ਉਹ ਵੱਢਿਆ, ਉਹਦੇ ਮਾਰੇ ਫਿਰ ਅੰਦਰ ਮੈਂ ਲੁਕਿਆ, ਫਿਰ ਅੰਦਰੋਂ ਵੀ ਪਰਲੀ ਸਾਈਡ ਵੀ ਸਾਡਾ ਡੋਰ ਵੱਢਿਆ, ਉਹ ਵੀ ਗੇਟ ਵੱਢਿਆ ਸਾਡਾ।
ਅੰਦਰ ਦਾਖਲ ਹੋਣਾ ਚਾਹੁੰਦੇ ਸੀਗੇ ਇੱਧਰ?
ਅੰਦਰ ਦਾਖਲ ਹੋਣਾ ਚਾਹੁੰਦੇ ਸੀ, ਇੱਥੋਂ ਹੋਇਆ ਨਹੀਂ ਗਿਆ। ਫਿਰ ਮੇਨ ਗੇਟ ਸਾਡਾ ਉਹਦੇ ਤੇ ਧੱਕੇ ਮਾਰ ਕੇ ਅਰਲਾਂ ਤੋੜ ਕੇ ਉਹਨੂੰ ਭੰਨ ਕੇ ਉਹ ਅੰਦਰ ਵੜੇ, ਚਲਾਏ ਆ ਸਾਡੇ ਤੇ।
ਅੰਦਰ ਦਾਖਲ।
ਮੈਂ ਭੱਜ ਕੇ ਇੱਕ ਬਾਅਦ ਅੰਦਰ ਗਿਆ, ਅੰਦਰ ਵੜਦਿਆਂ ਸਾਰ ਹੀ ਮੈਂ ਅੰਦਰੋਂ ਬਾਹਰ ਆਉਣ ਦੀ ਕੋਸ਼ਿਸ਼ ਕੀਤੀ, ਬਾਹਰ ਮੇਰੇ ਤੋਂ ਲੱਗਾ ਨਹੀਂ, ਪਰ ਮੈਂ ਇਹਨਾਂ ਨੇ ਫੇਰ ਇੱਥੇ ਇਹ ਸਾਡਾ ਬਾਰ ਵੱਢਿਆ ਸਾਰਾ, ਇਹਦੇ ਸਾਰੇ ਵੱਢ ਕੇ ਤੇ ਅੰਦਰ ਵੜੇ। ਫਿਰ ਮੈਨੂੰ ਇੱਥੇ ਅੰਦਰ ਇਹਨਾਂ ਨੇ ਮੇਰੇ ਤਿੱਖੀਆਂ ਚੀਜ਼ਾਂ ਸੀਗੀਆਂ, ਦਾਅ ਵਗੈਰਾ, ਕਿਰਪਾਨਾਂ ਤੇ ਡੰਡੇ ਰਾੜਾਂ ਇਹਨਾਂ ਕੋਲੇ ਸੀਗੇ। ਪੰਦਰਾਂ ਸੋਲਾਂ ਟਾਂਕੇ ਲੱਗੇ ਆ, ਤਿੱਖੀਆਂ ਕਿਰਪਾਨਾਂ ਵਗੈਰਾ ਤਿੱਖੀਆਂ ਚੀਜ਼ਾਂ ਸੀ ਇਹਨਾਂ ਕੋਲੇ। ਤੇ ਮੇਰੀ ਬਾਂਹ ਵੀ ਫ੍ਰੈਕਚਰ ਕੀਤੀ ਆ, ਮੇਰੀ ਬਾਂਹ ਦੀ ਹੱਡੀ ਟੁੱਟੀ ਆ ਤੇ ਬਹੁਤ ਜ਼ਿਆਦਾ ਪੇਨ ਆ ਇਹਦੇ 'ਚ। ਸਾਰਾ ਕੁਝ ਮਾਰਨ ਦੀ ਨੀਤ ਨਾਲ ਹੀ।
ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਹੈ,
ਮੇਰਾ ਨਾਮ ਪ੍ਰੀਤਮ ਕੌਰ ਹੈ ਵੀਰੇ, ਵਾੜਾ ਜਵਾਹਰ ਸਿੰਘ ਵਾਲਾ ਪਿੰਡ ਆ ਮੇਰਾ।
ਕੀ ਘਟਨਾ ਕੀ ਵਾਪਰੀ ਹੈ?
ਬਸ ਜੀ ਪਤਾ ਨਹੀਂ ਲੱਗਾ ਸਾਨੂੰ ਤਾਂ ਸਮਝ ਹੀ ਨਹੀਂ ਆਈ ਕੋਈ ਵੀ ਇਸ ਤਰ੍ਹਾਂ ਦਾ ਕੋਈ। ਅੱਜ ਤਾਈਂ ਏਡੇ ਹੋ ਗਈ ਉਮਰ ਮੇਰੀ ਪੰਜਾਹ ਸਾਲ, ਸੱਤਰ ਸਾਲ ਦੀ, ਪਝੱਤਰ ਦੀ, ਪਰ ਆਪਾਂ ਏਦਾਂ ਵਾਕਾ ਨਹੀਂ ਵੇਖਿਆ। ਆਂਢ ਗੁਆਂਢ ਹੀ ਉੱਠ ਕੇ ਏਦਾਂ ਕਰਨ ਲੱਗ ਜਾਵੇ ਤੇ ਬੰਦੇ ਦੀ ਤੁਹਾਨੂੰ ਆਪ ਨੂੰ ਹੀ ਪਤਾ ਵੀ ਵੇਖੋ ਵੀ ਕੀ ਬਣੂਗਾ।
ਕੌਣ ਮਿਲਣ ਆਇਆ ਸੀਗਾ?
ਹਾਂ, ਮਿਲਣ ਆਇਆ ਸੀਗਾ ਜੀ ਇਹ ਆਪਣਾ ਮੇਰਾ ਭਰਾ ਹੀ ਲੱਗਦਾ ਜੀ।
ਕੀ ਨਾਮ?
ਇਹਦਾ ਨਾਮ ਵੈਸੇ ਤਾਂ ਅਸੀਂ ਬੱਬਾ ਆਂਹਦੇ ਹਾਂ ਤੇ ਵੈਸੇ ਇਹਦਾ ਨਾਮ ਹੋਰ ਹੈ, ਹਰਪਾਲ ਹੈ। ਹਾਂ, ਅਮ ਕੈਨੇਡਾ ਤੋਂ ਜੀ।
ਕਿੱਥੋਂ ਆਏ ਸੀ ਮਿਲਣ ਵਾਸਤੇ? ਕੈਨੇਡਾ ਤੋਂ।
ਹਾਂਜੀ।
ਅੱਛਾ, ਇੱਥੇ ਮਿਲਣ ਦੇ ਨਾਲ ਹੀ ਇਹ ਘਟਨਾ ਜਿਹੜੀ ਵਾਪਰੀ?
ਹਾਂਜੀ ਹਾਂਜੀ ਆ ਨਾਲ ਦੇ ਘਰ ਵਾਲਿਆਂ ਨੇ ਘਟਨਾ ਕੀਤੀ ਹੈ ਜੀ। ਪਰ ਇੰਨਾ ਹਵੇ ਸੋਲਾਂ ਸਤਾਰਾਂ ਜਾਣੇ ਸੀਗੇ, ਪਰ ਸੀ ਰੱਜੇ ਵੇ ਪੁੱਜੇ, ਰੱਜ ਕੇ ਨਸ਼ਾ ਕੀਤਾ ਸੀ ਉਹਨਾਂ ਦਾ।
ਕਿੰਨੇ ਕੁ ਜਣੇ ਇੱਥੇ? ਕੋਈ ਰੰਜਿਸ਼ ਵੀ ਨਹੀਂ ਸੀ?
ਹਾਂ, ਨਾ ਕੋਈ ਰੰਜਿਸ਼, ਨਾ ਕੋਈ ਪਤਾ ਨਸ਼ਾ ਦਾ ਬਿਲਕੁਲ ਨਹੀਂ ਸੀ ਪਤਾ ਕਾਸੇ ਦਾ ਵੀ ਸਾਨੂੰ ਆਏ ਵਾਕਾ ਇਹੋ ਜਿਹਾ ਹੋ ਜਾਊਗਾ।
ਧੁੱਪ ਸੇਕਦੇ ਤੇ ਹਮਲਾ ਕਰ
ਹਾਂਜੀ ਹਾਂਜੀ, ਧੁੱਪ ਸੇਕਦੇ ਸੀ, ਹਮਲਾ ਹੋਇਆ। ਜਦੋਂ ਮੈਨੂੰ ਸ਼ਾਮ ਨੂੰ ਪਤਾ ਲੱਗਾ ਤੇ ਮੈਂ ਤਾਂ ਹੁਣ ਅੱਜ ਆਈ ਹਾਂ ਪਤਾ ਲੈਣ ਇਹਨਾਂ ਦਾ। ਤੇ ਬਸ ਕੈਨੇਡਾ ਤੋਂ ਆਏ ਅੱਠ ਨੌ ਸਾਲਾਂ ਬਾਅਦ ਬੱਚਿਆਂ ਨੂੰ ਛੱਡ ਕੇ, ਬੱਚੇ ਭਰਾਵਾਂ ਨੂੰ ਤੇ ਭਤੀਜੇ ਨੂੰ ਮਿਲਣ, ਭਰਜਾਈ ਨੂੰ।
ਕਿਸ ਤਰ੍ਹਾਂ ਇਹਨਾਂ ਨੇ ਫਿਰ ਆਪਣੀ ਜਾਨ ਬਚਾਈ?
ਹਾਂਜੀ ਹਾਂਜੀ, ਬਸ ਡਿੱਗ ਡੁੱਗ ਦੇ ਨੇ ਲੈ ਦੇ ਕੇ ਬਸ ਇਧਰੋਂ ਉਧਰ ਹੀ ਹੋ ਗਏ ਦੋਵਾਂ ਪਾਸੇ ਦਾ। ਇਧਰੋਂ ਵੀ ਗੱਡੀਆਂ ਆ ਗਈਆਂ, ਇਧਰੋਂ ਵੀ ਆ ਗਈਆਂ। ਜਦੋਂ ਭਾਬੀ ਨਿਕਲੀ ਮੇਰੀ ਇੱਧਰ ਨੂੰ ਜਾਣ ਲੱਗੀ, ਉਹਨਾਂ ਨੇ ਅੱਗੋਂ ਰੋਕ ਲਈ, ਉਹ ਆਣ ਕੇ ਅੰਦਰ ਲਾ ਕੇ ਕੁੰਡੀ ਡਾਲੀ ਉਹਨੇ, ਕੁੰਡੀ ਡਾ ਕੇ ਆਪਦਾ ਬਚਾਅ ਕੀਤਾ। ਰੌਲਾ ਬਥੇਰਾ ਪਾਇਆ ਪਰ ਆਂਢ ਗੁਆਂਢ ਕੋਈ ਨਹੀਂ। ਬਸ ਸਾਡਾ ਇੱਕ ਸਾਹਮਣੇ ਘਰ ਸੀ, ਉਹਨਾਂ ਨੂੰ ਪਤਾ ਨਹੀਂ ਕਿਵੇਂ ਆਵਾਜ਼ ਸੁਣੀ, ਉਹਨਾਂ ਨੇ ਆਣ ਕੇ ਤੇ ਉਧਰੋਂ ਮਾਰਿਆ ਦਬਕਾ ਵੀ ਕੀ ਗੱਲ ਆ ਵੀ ਇਹ ਕਰਦਾ ਕਰ ਤੁਸੀਂ ਕਰੀ ਜਾਂਦੇ ਆ ਇਹ। ਬਸ ਜੀ ਇੰਨੇ ਚਿਰ ਦੇ ਵਿੱਚ ਦੀ ਬਸ ਆ ਸੱਟਾਂ ਸੁੱਟਾਂ ਵੱਜੀਆਂ, ਖੂਨੋਂ ਖੂਨ ਆ ਕੇ ਵੇਖ ਲਿਆ, ਬਸ ਕੋਈ ਗੱਲ ਨਹੀਂ।
ਘਰ ਦੇ ਵਿੱਚ ਭੰਨ ਤੋੜ ਵੀ ਕੀਤੀ?
ਹਾਂਜੀ, ਭੰਨ ਤੋੜ, ਇੱਟਾਂ ਉੱਟਾਂ ਚਲਾਈਆਂ, ਬਾਹਰ ਸਾਰੇ ਭੰਨੇ ਆ, ਵੱਡੇ ਆ ਸਾਰੇ, ਕਿਰਪਾਨਾਂ ਮਾਰ ਮਾਰ ਕੇ, ਨੰਗੀਆਂ ਕਿਰਪਾਨਾਂ, ਨੰਗੇ ਕਰਚੇ ਆਏ ਲੈ ਕੇ ਆ ਗਏ, ਬਸ ਯਕਦਮ ਹੀ ਹਮਲਾ ਹੀ ਕਰਤਾ ਆਣ ਕੇ।
ਇੰਨੀ ਗੁੰਡਾ ਇੰਨੀ ਗੁੰਡਾਗਰਦੀ?
ਇੰਨਾ ਗੁੰਡਾਗਰਦੀ ਕੀਤੀ ਵੀਰੇ।
ਕੀ ਮੰਗ ਕੀ ਕਰਦੇ ਹੋ?
ਬਸ ਜੀ ਇਹੀ ਮੰਗ ਕਰਦੇ ਆ ਮੇਰੇ ਭਰਾ ਦੀ ਸੁਣੀ ਜਾਵੇ। ਬੱਚਾ ਆਪੋ ਖਾਣਾ ਆਪੋ ਆਪਣਾ ਹੁੰਦਾ, ਕਿਹੜਾ ਕਿਸੇ ਨੇ ਕਿਸੇ ਦੇ ਘਰੇ ਜਾ ਕੇ ਥਾਲੀ ਲਾਉਣੀ ਹੈ। ਤੇ ਆਪਦਾ ਬਸ ਵਸਦੇ ਘਰ ਦੇ ਘਰ ਨੂੰ ਬਸ ਐਨ ਤਬਾਹ ਕਰਨੀ ਆਈ ਸੀ ਜੀ ਜਲੀਆਂ।
ਕਾਰਵਾਈ ਇਹਨਾਂ ਤੇ ਸਖਤ ਹੋਣੀ ਚਾਹੀਦੀ ਕਾਰਵਾਈ ਇਹਨਾਂ ਤੇ।
ਹਾਂਜੀ, ਬਿਲਕੁਲ ਸਖਤ ਹੋਣੀ ਚਾਹੀਦੀ ਹੈ ਜੀ। ਹਾਂਜੀ।
ਹਾਂਜੀ।
ਵੀਰ, ਕੀ ਨਾਮ ਆ ਤੁਹਾਡਾ?
ਮੇਰਾ ਹਰਪਾਲ ਸਿੰਘ ਸਿੱਧੂ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਟੋਰਾਂਟੋ ਕੈਨੇਡਾ ਦਾ ਰਹਿਣ ਵਾਲਾ।
ਕੀ ਘਟਨਾ ਕੀ ਵਾਪਰੀ ਹੈ?
ਮੈਂ ਧੁੱਪੇ ਇੱਥੇ ਘਰੇ ਬੈਠਾ ਹੀ ਆਪਦੇ ਘਰੇ।
ਕਿਹੜਾ ਪਿੰਡ 'ਚ ਕਿੱਥੇ ਆਏ ਸੀ ਤੁਸੀਂ?
ਮੇਰਾ ਪਿੰਡ ਹੈਗਾ ਵਾੜਾ ਜਵਾਹਰ ਸਿੰਘ ਵਾਲਾ।
ਹਾਂਜੀ।
ਤੇ ਮੈਂ ਆਪਦੇ ਘਰੇ ਬੈਠਾ ਸੀਗਾ, ਧੁੱਪੇ ਧੁੱਪ ਸੇਕ ਰਹੇ, ਕਰੀਬ ਤਿੰਨ ਕੁ ਦਾ ਟਾਈਮ ਸੀਗਾ ਦੁਪਹਿਰ ਦਾ, ਤੇ ਇਹ ਆਏ ਪੰਦਰਾਂ ਵੀਹ ਜਾਣੇ ਸੀਗੇ। ਆਉਂਦੇ ਸਾਰ ਹੀ ਇਹਨਾਂ ਕੋਲੇ ਕਿਰਪਾਨਾਂ, ਕਿਰਚਾਂ ਤੇ ਬੇਸਬਾਲ ਵਗੈਰਾ ਹਥਿਆਰ ਵੀ ਸੀ ਇਹਨਾਂ ਕੋਲੇ, ਰਿਵਾਲਵਰ ਵਗੈਰਾ। ਆਉਂਦੇ ਸਾਰ ਹੀ ਮੇਰੇ ਤੇ ਹਮਲਾ ਕਰਤਾ। ਇਹਨਾਂ ਨੇ ਕੋਈ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ ਕੀਤੀ, ਕੋਈ ਪੁੱਛਿਆ ਨਹੀਂ, ਕੋਈ ਦੱਸਿਆ ਨਹੀਂਗਾ। ਹਾਂਜੀ।
ਇਹ ਕਿਸ ਤਰ੍ਹਾਂ ਹਮਲਾ ਕੀਤਾ, ਕਿਉਂ ਕੀਤਾ, ਕਿੰਨੇ ਕੁ ਜਣੇ ਹਮਲਾ ਕਰਨ ਵਾਲੇ ਸੀ?
ਇਹ ਪੰਦਰਾਂ ਸੋਲਾਂ ਜਾਣੇ ਸੀ। ਇਹਨਾਂ ਦਾ ਕੋਈ ਰੀਜ਼ਨ ਨਹੀਂ ਪਤਾ, ਮੈਂ ਨੂੰ ਪਤਾ ਹੀ ਨਹੀਂ ਲੱਗਾ। ਇਹਨਾਂ ਨੇ ਮੈਨੂੰ ਨਾਲ ਗੱਲ ਹੀ ਨਹੀਂ ਕੀਤੀ, ਮੈਨੂੰ ਨਾ ਪੁੱਛਿਆ ਕੋਈ, ਨਾ ਦੱਸਣ ਦਾ ਮੌਕਾ ਦਿੱਤਾ।
ਘਰ 'ਚ ਦਾਖਲ ਹੋਏ ਕਿਸ
ਹਾਂਜੀ, ਘਰ 'ਚ ਦਾਖਲ ਹੋਏ। ਪਹਿਲਾਂ ਸਾਡੇ ਬਾਰ ਵੱਡੇ ਕਿਰਪਾਨਾਂ ਨਾਲ ਤੇ ਸਾਡਾ ਮੇਨ ਡੋਰ ਮਾਰ ਕੇ ਧੱਕੇ ਖੋਲਿਆ, ਤੇ ਸਾਡੇ ਦੋ ਬਾਰ ਆ, ਦੋ ਬਾਰਾਂ 'ਚ ਇਹਨਾਂ ਨੇ ਗੱਡੀਆਂ ਲਾ ਕੇ ਦੋਵੇਂ ਬਾਰ ਬਲੌਕ ਕੀਤੇ, ਤੇ ਇਹਨਾਂ ਨੇ ਆ ਕੇ ਆਉਂਦੇ ਸਾਰ ਹੀ ਹਮਲਾ ਕਰਤਾ ਵੀ ਕਿਸੇ ਪਾਸੇ ਭੱਜ ਨਾ ਸਕੇ, ਤੇ ਬਸ ਵੱਡਾ ਟੁੱਕੀ ਕਰਨ ਮਾਰਨ ਦੀ ਨੀਤ।
ਪੂਰੇ ਘਰ ਨੂੰ ਘੇਰਾ ਪਾਇਆ?
ਹਾਂਜੀ, ਮਾਰਨ ਦੀ ਨੀਤ ਨਾਲ ਹੀ ਆਏ ਸੀਗੇ। ਤੇ ਮੈਨੂੰ ਬਹੁਤ, ਮੈਂ ਉੱਥੇ ਅੰਦਰ ਵੜ ਕੇ ਮਸਾਂ ਆਪਦੀ ਜਾਨ ਬਚਾਈ।
ਡੋਰ ਲਾ ਕੇ, ਤੇ ਡੋਰ ਸਾਰੇ ਬਾਰ ਬੂਰ ਇਹਨਾਂ ਨੇ ਸਾਡੇ ਵੱਢ ਤੇ ਆ ਸਾਰਾ ਕੁਝ ਇਹਨਾਂ ਨੇ ਬਹੁਤ।
ਕੋਈ ਛਡਾਉਣ ਆਉਂਦਾ ਸੀ ਤਾਂ ਉਹਨਾਂ ਨੇ ਵੀ ਧਮਕੀ?
ਹਾਂਜੀ, ਉਹਨਾਂ ਨੂੰ ਵੀ ਮੇਰੀ ਭਰਜਾਈ ਛੁਡਾਉਣ ਆਈ, ਉਹਨਾਂ ਨੂੰ ਵੀ ਮਾਰਨ ਲੱਗੇ। ਮੇਰਾ ਭਰਾ ਉਹ ਆਇਆ, ਉਹਨੂੰ ਵੀ ਉਹਦੇ ਵੀ ਬੇਸਬਾਲ ਵਗੈਰਾ ਮਾਰੇ, ਉਹ ਵੀ ਡਿੱਗ ਪਿਆ, ਉਹਨੂੰ ਵੀ ਬਹੁਤ ਬੁਰੀ ਤਰ੍ਹਾਂ ਕੁੱਟਿਆ ਤੇ ਬਸ ਮਾਰਨੀ ਚਾਹੁੰਦੇ ਸੀਗੇ, ਬਸ ਮਹਾਰਾਜ ਨੇ ਬਚਾਇਆ ਕਿਸਮਤ ਨੇ।
ਕਿਵੇਂ ਦੇਖਦੇ ਹੋ, ਕੈਨੇਡਾ ਤੋਂ ਤੁਸੀਂ ਚੱਲ ਕੇ ਇੱਥੇ ਆਪਣੇ ਪਰਿਵਾਰ ਨੂੰ ਮਿਲਣ ਲਈ ਆਏ ਹੋ ਤੇ ਆਉਂਦਿਆਂ ਤੁਹਾਡੇ ਨਾਲ ਅਜਿਹੀ ਜਿਹੜੀ ਘਟਨਾ ਉਹ ਵਾਪਰ ਗਈ ਹੈ,
ਹਾਂਜੀ ਹਾਂਜੀ, ਮੈਂ ਤਾਂ ਸੇਫ ਆਇਆ ਸੀਗਾ ਵੀ ਆਪਦੀ ਫੈਮਿਲੀ ਨੂੰ ਅੱਠ ਨੌਂ ਸਾਲਾਂ ਬਾਅਦ ਵੀ ਮਿਲਦੇ ਆ, ਜਾ ਕੇ ਆਪਦੀ ਫੈਮਿਲੀ ਨਾਲ ਟਾਈਮ ਸਪੈਂਡ ਕਰਦੇ ਆ, ਮਹੀਨਾ ਵੀਹ ਦਿਨ ਜੋ ਵੀ ਹੁੰਦਾ, ਕੰਮ ਛੱਡ ਕੇ ਆਪਦੇ ਆ ਕੇ। ਤੇ ਪਰ ਜਿਹੜਾ ਇੱਥੇ ਹਾਲਾਤ ਦੇਖੇ ਆ ਵੀ ਮੈਨੂੰ ਤਾਂ ਬਹੁਤ ਬੁਰਾ ਲੱਗਾ, ਇਹ ਚੀਜ਼ਾਂ ਨਾਲ ਬਹੁਤ ਗਲਤ ਹੋਈਆਂ ਵੀ ਮੇਰੇ ਨਾਲ ਜੇ ਆਪਣੇ ਘਰੇ ਬੈਠਿਆਂ ਤੇ ਇਹ ਚੀਜ਼ਾਂ ਹੋ ਸਕਦੀਆਂ ਤਾਂ ਕਿਸੇ ਨਾਲ ਵੀ ਇਹ ਚੀਜ਼ਾਂ ਹੋ ਸਕਦੀਆਂ।
ਕੀ ਮੰਗ ਕੀ ਕਰਦੇ ਹੋ?
ਮੈਂ ਇਹੀ ਸਰਦਾਰ ਭਗਵੰਤ ਸਿੰਘ ਮਾਨ ਤੋਂ, ਇਹੀ ਸੀਐਮ ਤੋਂ ਮੰਗ ਕਰਦਾ ਵੀ ਮੈਨੂੰ ਬਣਦਾ ਨਿਆਂ ਦਿੱਤਾ ਜਾਵੇ, ਇਹਨਾਂ ਬੰਦਿਆਂ ਤੇ, ਸ਼ਰਾਰਤੀ ਬੰਦਿਆਂ ਤੇ ਨੱਥ ਪਾਈ ਜਾਵੇ ਤੇ ਮੇਰੀ ਮਦਦ ਜੋ
ਹੁਣ ਪੁਲਿਸ ਨੇ ਕੀ ਭਰੋਸਾ ਦਿੱਤਾ ਤੁਹਾਨੂੰ?
ਪੁ- ਪੁਲਿਸ ਨੇ ਪੂਰੀ ਕ- ਸਾਡੇ ਸਪ- ਅਹ ਨਾਲ ਭਰੋਸਾ ਦਵਾਇਆ ਵੀ ਅਸੀਂ ਇਹਨਾਂ ਤੇ ਪੂਰੀ ਕਾਰਵਾਈ ਬਣਦੀ ਜੋ ਵੀ ਹੈਗੀ ਹੈ ਕਰਾਂਗੇ। ਮੈਨੂੰ ਕਾਨੂੰਨ ਤੇ ਵਿਸ਼ਵਾਸ ਆ ਤੇ ਵੀ ਵੀ ਪੂਰਾ ਭਰੋਸਾ ਹੈ ਸਾਨੂੰ ਕਾਨੂੰਨ ਤੇ।
ਕੋਈ ਕੋਈ ਡਾਕਟਰ ਨਾਲ ਵੀ ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਬਹਿਸਬਾਜ਼ੀ
ਹਾਂਜੀ, ਡਾਕਟਰ ਨਾਲ ਵੀ ਹੋ ਰਹੀ ਆ, ਡਾਕਟਰ ਵੀ ਉਹ ਸਾਡੀ ਗੱਲ ਨਹੀਂ ਸੁਣਦਾ ਸੀ। ਅਸੀਂ ਉਹਨੂੰ ਕਿਹਾ ਵੀ ਜੋ ਵੀ ਸਾਡਾ ਬਣਦਾ ਹੈਗਾ, ਕਲੀਅਰ ਹੈਗਾ, ਜਾਇਜ਼ ਆ ਜਿਹੜਾ ਸਾਨੂੰ, ਉਹ ਸਾਨੂੰ ਉਹਦੀ ਰਿਪੋਰਟ ਦਿਓ, ਪਰ ਉਹ ਵੀ ਨਹੀਂ ਗੱਲ ਨਹੀਂ ਸੁਣ ਰਿਹਾ ਸੀ ਸਾਡੀ।
ਕਿਸ ਤਰ੍ਹਾਂ ਦੀ ਰਿਪੋਰਟ ਜਿਹੜੀ ਉਹਨਾਂ ਵੱਲੋਂ ਬਣਾਈ ਗਈ?
ਉਹਨਾਂ ਲਈ ਤਾਂ ਇੱਕ ਤਾਂ ਅਹ, ਸਾਡੇ ਮੇਰੀ ਬਾਂਹ ਤੇ ਫ੍ਰੈਕਚਰ ਆਇਆ ਉਹ ਆ, ਤੇ ਸਿਰ 'ਚ ਪੰਦਰਾਂ ਸੋਲਾਂ ਟਾਂਕੇ ਲੱਗੇ, ਉਹਦੀ ਰਿਪੋਰਟ ਆ। ਹਾਂਜੀ।
ਹੁਣ ਕੀ ਮੰਗ ਕਰਦੇ ਹੋ? ਉਹਨਾਂ ਤੇ ਕੋਈ ਨੱਥ ਪੈਣੀ ਚਾਹੀਦੀ ਗੁੰਡਾਗਰਦੀ?
ਹਾਂਜੀ, ਪੈਣੀ ਚਾਹੀਦੀ ਨੱਥ ਗੁੰਡਾਗਰਦੀ ਤੇ ਇਹਨਾਂ ਤੇ। ਮ- ਮੈਂ ਸਰਦਾਰ CM Bhagwant Singh Mann ਨੂੰ ਇਹੀ ਕਹਿਣਾ ਵੀ ਇਹਨਾਂ ਗੁੰਡਾਗਰਦੀ ਤੇ ਅਸੀਂ ਐਨ ਆਰ ਆਈ ਬੰਦੇ ਸੇਫ ਨਹੀਂ, ਅਸੀਂ ਪੰਜਾਬ 'ਚ ਆਪਦੀ ਫੈਮਲੀਆਂ 'ਚ ਮਿਲਣ ਆ ਰਹੇ ਹਾਂ, ਅਸੀਂ ਸੇਫ ਨਹੀਂ ਗੇ। ਤੇ ਫਿਰ ਜੇ ਕੌਣ ਆਊਗਾ ਜੇ ਸਾਡੇ ਤੇ ਇੰਨਾ ਹਮਲੇ ਹੁੰਦੇ ਰਹੇ ਤਾਂ। ਜਾਨੋਂ ਮਾਰਨ ਦੀਆਂ ਨੀਤ ਨਾਲ ਹੀ ਆਏ ਸੀਗੇ।
ਕਿਸ ਤਰ੍ਹਾਂ ਦੇ ਇਹਨਾਂ ਦੇ ਹੌਸਲੇ ਜਿਹੜੇ ਬੁਲੰਦ ਸੀ ਘਰ?
ਇਹਨਾਂ ਦੇ ਪੂਰੇ ਹੌਸਲੇ ਬੁਲੰਦ ਸੀ। ਤੁਸੀਂ ਦੇਖੋ ਵੀ ਘਰੇ ਬੰਦਾ ਪਿੰਡ ਦੇ ਵਿੱਚ ਹੋਣ ਦੇ ਬਾਵਜੂਦ ਵੀ ਪੰਦਰਾਂ ਵੀਹ ਬੰਦੇ ਆ ਕੇ ਘਰੇ ਆ ਕੇ ਬੰਦੇ ਤੇ ਹਮਲਾ ਕਰਤਾ, ਵੀ ਹੌਸਲੇ ਬੁਲੰਦ ਕਰਕੇ ਇਹਨਾਂ ਨੇ ਕਾਰਵਾਈ ਕੀਤੀ ਹੈ ਸਾਰੀ।
ਠੀਕ, ਹੁਣ ਨੱਥ ਪੈਣੀ ਚਾਹੀਦੀ।
ਹਾਂਜੀ, ਨੱਥ ਪੈਣੀ ਚਾਹੀਦੀ ਹੈ।
ਅ, ਸਰਪੰਚ ਸਾਹਿਬ, ਬੀਤੇ ਦਿਨ ਤੁਹਾਡੇ ਪਿੰਡ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਕੈਨੇਡਾ ਤੋਂ ਆਏ ਇੱਕ ਅ, ਨੌਜਵਾਨ ਨਾਲ ਬੁਰੀ ਤਰ੍ਹਾਂ ਜਿਹੜੀ ਕੁੱਟਮਾਰ ਆ ਉਹ ਕੀਤੀ ਗਈ ਆ। ਪੂਰਾ ਮਾਮਲਾ ਕੀ ਸੀ?
ਹਾਂਜੀ ਬਿਲਕੁਲ, ਮੇਰਾ ਪਿੰਡੋਂ ਆ ਮੁੰਡਾ ਹਰਪਾਲ ਸਿੰਘ, ਉਹ ਕੈਨੇਡਾ ਤੋਂ ਆਇਆ ਸੀ, ਘਰੇ ਪਿਆ ਸੀਗਾ। ਉਹਦੇ ਤੇ ਵੀਹ ਪੱਚੀ ਬੰਦਿਆਂ ਨੇ ਹਮਲਾ ਕੀਤਾ, ਉਹ ਵੀ ਨਸ਼ੇ ਨਾਲ ਰੱਜੇ ਹੋਏ ਸੀਗੇ। ਜਦੋਂ ਮੈਨੂੰ ਮੈਨੂੰ ਸਾਰਾ ਕੁਝ ਪਤਾ ਲੱਗਾ, ਉਹਨਾਂ ਦੇ ਦੋ ਬਾਰ ਸੀ, ਦੋਨੇ ਆ ਕੇ ਘੇਰੇ ਉਹਨੂੰ, ਮੰਜੇ ਤੇ ਪਏ ਨੂੰ ਉਹਨੂੰ ਜ਼ਖਮੀ ਕੀਤਾ। ਤੇ ਇਹ ਬਰਦਾਸ਼ਤ ਤੋਂ ਬਾਹਰ ਹੈ, ਨਹੀਂ ਹੋਣਾ ਚਾਹੀਦਾ। ਖਾਸ ਕਰਕੇ ਦੇਖੋ, ਮੈਂ ਪਿੰਡ ਦਾ ਮੁਖੀਆ ਹੋਣ ਦੇ ਨਾਂ ਤੇ ਕਹਿੰਦਾ ਕਿ ਨਾ ਤਾਂ ਮੈਂ ਅੱਜ ਤੱਕ ਇਹੋ ਜਿਹਾ ਕੁਝ ਹੋਣ ਦਿੱਤਾ ਪਿੰਡ 'ਚ ਵੀ ਬਾਹਰਲੇ ਬੰਦੇ ਆ ਕੇ ਗੁੰਡਾਗਰਦੀ ਕਰਨ, ਨਾ ਅੱਗੇ ਤੋਂ ਹੋਊਗਾ। ਪਰ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਉਹਨਾਂ ਬੰਦਿਆਂ ਤੇ ਜਿਨ੍ਹਾਂ ਨੇ ਆ ਕੇ ਹਮਲਾ ਕੀਤਾ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਮੈਂ ਇਸ ਚੀਜ਼ ਦੀ ਮੰਗ ਕਰਦਾ।
ਸੀਐਮ ਮਾਨ ਵੱਲੋਂ ਕਿਹੋ ਜਿਹੇ ਹੁਕਮ ਦਿੱਤੇ ਗਏ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸਰਕਾਰ ਤਾਂ ਆਪਦਾ ਵਧੀਆ ਹੀ ਕਰ ਰਹੀ ਆ। ਅਸੀਂ ਆਮ ਸੀਐਮ ਮਾਨ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਬੰਦਿਆਂ ਨੇ ਮੇਰੇ ਪਿੰਡ ਗੁੰਡਾਗਰਦੀ ਕੀਤੀ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਭਾਵੇਂ ਕੋਈ ਵੀ ਆ ਉਹਦੇ ਵਿੱਚ, ਕਿਉਂਕਿ ਬਾਹਰਲਾ ਬੰਦਾ ਆ ਕੇ ਪਿੰਡ 'ਚ ਗੁੰਡਾਗਰਦੀ ਕਰੂ, ਪਿੰਡ ਦਾ ਕੋਈ ਵੀ ਸਰਪੰਚ ਉਹ ਬਰਦਾਸ਼ਤ ਨਹੀਂ ਕਰੂਗਾ।
ਮਾਹੌਲ ਖਰਾਬ ਕਰਦੇ ਨੇ।
ਦੇਖੋ ਮਾਹੌਲ ਤਾਂ ਦੇਖੋ ਜੀ, ਵੀਹ ਤੋਂ ਪੱਚੀ ਬੰਦੇ ਆ ਕੇ ਮੰਜੇ, ਬੰਦਾ ਮੰਜੇ ਤੇ ਧੁੱਪ ਸੇਕ ਰਿਹਾ, ਉਹਨੂੰ ਆ ਕੇ ਉਸ ਤੇ ਅਟੈਕ ਕਰ ਦਿੱਤਾ ਜਾਂਦਾ, ਉਹਦਾ ਸਿਰ ਪਾੜ ਦਿੱਤਾ ਜਾਂਦਾ ਹੈ। ਇੱਕ ਥੋੜੀ ਜਿਹੀ ਮੈਂ ਤੁਹਾਨੂੰ ਇਹ 'ਚ ਗੱਲ ਐਡ ਕਰੂੰਗਾ ਕਿ ਚਲੋ ਜੋ ਹੋਣਾ ਉਹਨਾਂ ਤੇ ਕਾਰਵਾਈ ਤਾਂ ਹੋਣੀ ਚਾਹੀਦੀ ਆ, ਪਰ ਮੈਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਨੇ ਆਪਦੀ ਕਾਰਵਾਈ, ਪੁਲ ਇਹ ਇਸ ਚੀਜ਼ ਤੋਂ ਹੀ ਸੰਤੁਸ਼ਟ ਆ ਕਿ ਪੁਲਿਸ ਨੇ ਆਪਦਾ ਕੰਮ ਵਧੀਆ ਕੀਤਾ। ਪੁਲਿਸ ਨੇ ਕਾਰਵਾਈ, ਐਸਐਚਓ ਸਾਹਿਬ ਨੂੰ ਫੋਨ ਕੀਤਾ, ਡੀਐਸਪੀ ਸਾਹਿਬ ਨੂੰ ਫੋਨ ਕੀਤਾ, ਉਹ ਇਮੀਡੀਏਟਲੀ ਆਏ। ਪਰ ਡਾਕਟਰ ਸਾਹਿਬ ਜਿੱਥੋਂ ਲੱਗਾ ਕਿ ਆਪਦੇ ਹੱਥ ਨਾਲ ਪੰਦਰਾਂ ਤੋਂ ਵੀਹ ਟਾਂਕੇ ਲਾ ਰਹੇ ਆ, ਪਰ ਸੱਟ ਨੂੰ ਸ਼ਾਰਪ ਲਿਖ ਹੀ ਨਹੀਂ ਰਹੇ, ਸੱਟ ਦਾ ਕੋਈ ਰਿਜ਼ਲਟ ਦੇ ਹੀ ਨਹੀਂ ਰਹੇ। ਜਿਵੇਂ ਉਹਨਾਂ ਨੂੰ ਜਾ ਕੇ ਪੁੱਛਿਆ ਵੀ ਤੁਸੀਂ ਡਾਕਟਰ ਸਾਹਿਬ ਵੀ ਦਸ ਤੋਂ ਪੰਦਰਾਂ ਟਾਂਕੇ ਲਾਏ ਆ, ਤੁਸੀਂ ਸੱਟ ਦਾ ਕੋਈ ਰਿਜ਼ਲਟ ਹੀ ਨਹੀਂ ਲਿਖਿਆ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਆ ਵੀ ਮੈਂ ਡਾਕਟਰ ਸਾਹਿਬ ਨਾਲ ਉੱਥੇ ਉਹਨਾਂ ਨੇ ਮੈਨੂੰ ਮੁੰਡਿਆਂ ਨੇ ਬੁਲਾਇਆ, ਮੈਂ ਗਿਆ, ਮੈਂ ਡਾਕਟਰ ਸਾਹਿਬ ਨੂੰ ਕਿਹਾ, ਮੈਂ ਕਿਹਾ ਡਾਕਟਰ ਸਾਹਿਬ ਤੁਸੀਂ ਕੀ, ਪਰ ਡਾਕਟਰ ਸਾਹਿਬ ਕੋਲੇ ਕੋਈ ਜਵਾਬ ਨਹੀਂ ਸੀਗਾ। ਮੈਨੂੰ ਮੈਨੂੰ ਨਹੀਂ ਲੱਗਦਾ ਵੀ ਕੋਈ ਜਵਾਬ ਸੀ, ਪਰ ਮੈਨੂੰ ਇਹ ਲੱਗਦਾ ਕਿ ਡਾਕਟਰ ਸਾਹਿਬ ਤੇ ਜਿਵੇਂ ਜਿੱਦਾਂ ਕੋਈ ਕੋਈ ਦਬਾਅ ਹੈ। ਪਰ ਮੈਂ ਇਹੀ ਮੰਗ ਕਰਦਾ ਕਿ ਇਹਨਾਂ ਤੇ ਪਿੰਡ ਵਿੱਚ ਗੁੰਡਾਗਰਦੀ ਇਦਾਂ ਦੀ ਨਾ ਕਦੇ ਹੋਈ ਆ, ਨਾ ਮੈਂ ਹੋਣ ਦੇਊਂਗਾ, ਪਰ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਅਹ ਸਰ, ਇੱਕ ਵਾੜਾ ਜਵਾਹਰ ਸਿੰਘ ਵਾਲਾ ਵਿੱਚ ਇੱਕ ਐਨ ਆਰ I ਨਾਲ ਕੁੱਟਮਾਰ ਹੋਣ ਦਾ ਮਾਮਲਾ ਜਿਹੜਾ ਸਾਹਮਣੇ ਆਇਆ, ਕੀ ਆ ਮਾਮਲਾ?
ਹਾਂ, ਐਨ ਆਰ I ਤੇ ਨਾ ਇੱਕ ਮਾਮਲਾ ਸਾਡੇ ਕੋਲੇ ਮਿਤੀ ਤੀਹ ਇੱਕ ਛੱਬੀ ਨੂੰ ਤਕਰੀਬਨ ਸਾਢੇ ਕੁ ਤਿੰਨ ਵਜੇ ਸਾਨੂੰ ਇੱਕ ਜਿਹੜਾ ਹੈਗਾ ਟੈਲੀਫੋਨ ਮਸੂਲ ਹੋਇਆ ਸੀਗਾ ਵੀ ਉਹਦੇ ਪਿੰਡ ਲੜਾਈ ਹੋਈ ਆ, ਤੇ ਬਾਅਦ ਦੇ ਵਿੱਚ ਸਾਨੂੰ ਜਿਹੜਾ ਰੁੱਕਾ ਮਸੂਲ ਹੋਣ ਤੇ ਅਸੀਂ ਐਮ ਐਲ ਆਰ ਮਸੂਲ ਹੋਣ ਤੇ ਐਫ ਆਈ ਆਰ ਨੰਬਰ ਸਤਾਰਾਂ ਬਟਾ ਛੱਬੀ, ਤਿੰਨ ਸੌ ਤੇਤੀ, ਇੱਕ ਸੌ ਪੰਦਰਾਂ ਜੀਵਨ ਦੋ, ਤਿੰਨ ਸੌ ਚੌਵੀ ਜੀਵਨ ਚਾਰ, ਇੱਕ ਸੌ ਇਕਾਨਵੇਂ ਜੀਵਨ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਦੇ ਵਿੱਚ ਹਰਪਾਲ ਸਿੰਘ ਸਿੱਧੂ ਸਨ of Sardar Harnek Singh ਵਾਸੀ ਵਾੜਾ ਜਵਾਹਰ ਸਿੰਘ ਵਾਲਾ, ਇਹਦੇ ਬਿਆਨਾਂ ਤੇ ਅਸੀਂ ਦਰਜ ਕੀਤੀ ਆ। ਇਹ ਇਹਦੇ ਜਿਹੜੀ ਹੈਗੀ ਹੈ ਤਿੰਨ ਜਣਿਆਂ ਦੇ ਅਸੀਂ ਖਿਲਾਫ ਆ ਜਿਹੜੀ ਐਫ ਆਈ ਆਰ ਦਰਜ ਕੀਤੀ ਆ, ਮਨਵਿੰਦਰ ਸਿੰਘ ਇਲੀਅਸ ਮਣੀ, ਜਸਵਿੰਦਰ ਸਿੰਘ ਜਸਵਿੰਦਰ ਸਿੰਘ ਤੇ ਸਨ of ਜਿਹੜਾ ਹੈਗਾ ਤੇਜਵਿੰਦਰ ਸਿੰਘ ਵਾੜਾ ਜਵਾਹਰ ਸਿੰਘ ਵਾਲਾ ਤੇ ਰਾਜਪ੍ਰੀਤ ਸਿੰਘ।
ਕੋਈ ਕਾਰਨਾਂ ਦਾ ਪਤਾ ਲੱਗਿਆ ਜੀ?
ਹਾਂ, ਇਹਨਾਂ ਦਾ ਨਾ ਜ਼ਮੀਨ ਦਾ ਜਿਹੜਾ ਹੈਗਾ ਜ਼ਮੀਨੀ ਇਹਨਾਂ ਦਾ ਸੀਗਾ ਰੌਲਾ, ਜਿਹੜਾ ਐਨ ਆਰ ਆਈ ਬੰਦਾ ਇਹਨੂੰ ਇਹਨਾਂ ਨੇ ਘੇਰਾ ਪਾ ਕੇ ਕੁੱਟਮਾਰ ਇਹਨਾਂ ਦਾ ਕੀਤੀ ਹੈ। ਅਸੀਂ ਤੁਰੰਤ ਐਕਸ਼ਨ ਕਰਕੇ ਜਿਹੜਾ ਹੈਗਾ ਇਹਨਾਂ ਨੂੰ ਐਫ ਆਈ ਆਰ ਜਿਹੜੀ ਹੈਗੀ ਆ ਦਰਜ ਕਰ ਲਈ ਹੈ।
ਬੰਦੇ ਦਾ
ਆ ਨਹੀਂ, ਬੰਦੇ ਅਸੀਂ ਸਾਡੀ ਅ, ਅਸੀਂ ਇਹਨਾਂ ਨੂੰ ਜਲਦੀ ਅਰੈਸਟ ਕਰ ਲਾਂਗੇ। ਬੰਦੇ ਆ ਜਿਹੜੇ ਹਜੇ ਅਸੀਂ ਇਹਨਾਂ ਤੇ ਰੇਡ ਕੀਤੀ ਹੈ, ਬੰਦੇ ਘਰ ਨੂੰ ਤਾਲਾ ਲਾ ਕੇ ਭੱਜੇ ਹੋਏ ਆ, ਪਰ ਅਸੀਂ ਇਹਨਾਂ ਤੇ ਹੈਗਾ ਜਿਹੜਾ ਆਪਦਾ ਦਬਾਅ ਪੂਰਾ ਬਣਾ ਰੱਖਿਆ ਹੈ, ਇਹਨਾਂ ਨੂੰ ਅਸੀਂ ਜਲਦ ਅਰੈਸਟ ਕਰ ਲਾਂਗੇ।